ਜਿਹੜੀ ਆਪਾਂ ਸੋਚਦੇ ਨਹੀਂ ਸੋ ਡਿਸਕਸ਼ਨ ਨਾਲ ਹੀ ਕੋਈ ਰਿਜ਼ਲਟ ਆਉਂਦਾ ਹੈ ਜੇ ਬੰਦਾ ਡਿਸਕਸ਼ਨ ਨਹੀਂ ਕਰੇ ਤੇ ਆਪਣੇ ਵਿੱਚ ਹੀ ਰਹੇ ਤੇ ਜਿਹੜਾ ਦੂਜਾ ਵਿਊ ਪਬਲਿਕ ਵਿਊ ਉਹ ਕਿਤੇ ਕਿਤੇ ਰਹਿ ਜਾਂਦਾ ਹੈ ਮੈਂ ਜੋ ਦੇਸ਼ ਦੀ ਹਾਲਾਤ ਹੈ ਤੇ ਪੰਜਾਬ ਦੀ ਹਾਲਾਤ ਹੈ ਪਹਿਲੇ ਉਹ ਸੋਚ ਲਈ ਹੈ ਕਿ ਆਪਾਂ ਕੋਈ ਵੀ ਚੀਜ਼ ਕਰਨੀ ਹੋਏ ਪੋਜ਼ਿਟਿਵ ਤੇ ਨੈਗੇਟਿਵ ਦੇਖਣੀ ਚਾਹੀਦੀ ਹੈ ਚੀਜ਼ ਪਹਿਲੇ ਮੈਂ ਪੰਜਾਬ ਦਾ ਸਿਚੁਏਸ਼ਨ ਦੱਸਣਾ ਚਾਹਣਾ ਸਭ ਤੋਂ ਵੱਡਾ ਡਿਸਐਡਵਾਂਟੇਜ ਕੀ ਹੈ ਪੰਜਾਬ ਨੂੰ ਆਪਾਂ ਲੈਂਡਲੌਕਡ ਸਟੇਟ ਹੈ ਮਤਲਬ ਦੁਨੀਆਂ 'ਚ ਦੇਖ ਲਓ ਉਹ ਮੁਲਕ ਤਰੱਕੀ ਕਰ ਰਹੇ ਜਿਨ੍ਹਾਂ ਕੋਲੇ ਪੋਰਟ ਹੈ ਜਿੱਥੇ ਰੌਅ ਮਟੀਰੀਅਲ ਐਕਸਪੋਰਟ ਇੰਪੋਰਟ ਜਿਹੜੇ ਜੇਤੀ ਹੋ ਜਾਣ ਜਿੰਨੇ ਵੀ ਦੇਖ ਲਓ ਮੁਲਕ ਆਪਾਂ ਜਿਵੇਂ ਉੱਤੇ ਆ ਲੈਂਡ ਲੋਕਡ ਹੈ ਦੂਜੀ ਵੱਡੀ ਕਮੀ ਹੈ ਆਪਣੇ ਕੋਲੇ ਕੋਈ ਨੈਚੁਰਲ ਰਿਸੋਰਸ ਨਹੀਂ ਨਾ ਪੈਟਰੋਲ ਆਪਣੇ ਕੋਲੇ ਨਾ ਆਪਣੇ ਕੋਲੇ ਸੋਨਾ ਹੈ ਨਾ ਆਪਣੇ ਕੋਲ ਕੋਈ ਕੋਲਾ ਜਿੰਨੇ ਵੀ ਨੈਚੁਰਲ ਰਿਸੋਰਸ ਜਿਹੜੇ ਦੁਨੀਆਂ 'ਚ ਹੈਗੇ ਲੋਕਾਂ ਕੋਲੇ ਕੋਈ ਜ਼ਿੰਕ ਹੁੰਦਾ ਹੈ ਕਿਤੇ ਕੋਈ ਮੈਟਲ ਹੁੰਦਾ ਹੈ ਕਿਤਨਾ ਕਿਤੇ ਹਰ ਸੂਬਾ ਕਿਸੇ ਨਾ ਕਿਸੇ ਨੈਚੁਰਲ ਰਿਸੋਰਸ ਕਰਕੇ ਹੀ ਵੱਧਦਾ ਹੁੰਦਾ ਹੈ ਅੱਜ ਅਰਬ ਬੋਲਡ ਦੇਖ ਲੋ ਕੱਲੇ ਤੇਲ ਕਰਕੇ ਉਹਨਾਂ ਕੋਲੇ ਕੱਲੀ ਮਿੱਟੀ ਹੈ ਤੇ ਤੇਲ ਹੈ ਤੇ ਅੱਜ ਦੁਨੀਆਂ ਦਾ ਰਾਜ ਕਰ ਰਹੇ ਆਪਣੇ ਕੋਲੇ ਇੰਨੇ ਵਧੀਆ ਖੇਤ ਹੈ ਤੇ ਆਪਣੇ ਕੋਲੇ ਕੁਝ ਨਹੀਂ ਹੈ ਅੱਜ ਇੱਕ ਕਤਾਰ ਹੈ ਕਤਾਰ ਕੋਲ ਤੇਲ ਹੈ ਨਹੀਂ ਪਰ ਉਹਨਾਂ ਕੋਲ ਗੈਸ ਹੈ ਕੱਲੇ ਗੈਸ ਦੇ ਸਿਰ ਤੇ ਅੱਜ ਉਹ ਦੁਨੀਆ 'ਚ ਸਭ ਤੋਂ ਅਮੀਰ ਦੇਸ਼ ਹੈ ਆਪਾਂ ਪਹਿਲੇ ਆਪਣੇ ਪੰਜਾਬ ਨੂੰ ਸਮਝੀ ਆਪਣੇ ਕੋਲ ਕੀ ਹੈ ਆਪਣੇ ਕੋਲ ਇੱਕ ਕੱਲੀ ਜ਼ਮੀਨ ਹੈ ਤੇ ਪਾਣੀ ਹੈ ਉਹ ਪਾਣੀ ਵੀ ਹੈ ਨਹੀਂ ਹੁਣ ਜਿੰਦ ਦੇਸ ਹੈ ਗਿਆ ਪਾਣੀ ਤਾਂ ਚਲਾ ਗਿਆ ਹੁਣ ਕੱਲੀ ਜ਼ਮੀਨ ਨਾਲ ਆਪਾਂ ਇੱਥੇ ਤੱਕ ਪੰਜਾਬ ਨੂੰ ਲੈ ਜਾ ਸਕਦੇ ਆ ਕਣਕ ਤੇ ਝੋਨੇ ਸਬਜ਼ੀਆਂ ਲਾ ਲੋਂਗੇ ਹੋਰ ਲਾ ਲੋਂਗੇ ਕਿੰਨਾ ਤੁਸੀਂ ਲੈ ਕੇ ਜਾ ਸਕਦੇ ਹੋ ਇੱਥੇ ਕਈ ਬੰਦੇ ਗੱਲਬਾਤ ਕਰਨੀ ਚਾਹੀਦੀ ਕੋਈ ਕਹਿੰਦੇ ਆਜ਼ਾਦ ਕਰ ਦਿਓ ਪੰਜਾਬ ਨੂੰ ਉਹ ਕਰ ਲੋ ਮੈਂ ਇੱਕ ਤਾਂ ਹਿਸਾਬ ਜੋੜ ਰਿਆ ਸੀ ਆਪਾਂ ਜੇ ਆਪਾਂ ਬਈ ਖਾਤਾ ਜੋੜੀਏ ਆਪਣੇ ਪੰਜਾਬ ਚ ਕਿੰਨੀ ਆਮਦਨ ਹੋ ਸਕਦੀ ਹੈ ਆਪਣੀ ਮੈਂ ਕਹਿੰਦਾ ਜਿੰਨਾ ਕਣਕ ਤੇ ਝੋਨਾ ਆਈ ਹੈ ਨਾ ਆਪਣੇ ਕੋਲੇ ਤੇ ਕਣਕ ਤੇ ਝੋਨਾ ਆਪਾਂ ਸਾਰਾ ਵੇਚੀਏ ਪੂਰੇ ਦੇਸ਼ ਨੂੰ ਆਪਾਂ ਆਪਾਂ ਐਕਸਪੋਰਟ ਕਰੀਏ 60-65 ਹਜ਼ਾਰ ਕਰੋੜ ਜਾਂ 70 ਹਜ਼ਾਰ ਕਰੋੜ ਤੋਂ ਵੱਧ ਤਾਂ ਹੀ ਨਹੀਂ ਤੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਤਨਖਾਹ ਵੀ 50 ਹਜ਼ਾਰ ਕਰੋੜ ਹੈ ਤੇਲ ਕਿਥੋਂ ਖਰੀਦੋਗੇ ਸੋ ਆਪਣੀ ਜਿਹੜੀ ਪ੍ਰੋਬਲਮ ਹੈ ਕੀ ਆਪਾਂ ਨੂੰ ਆਪਣੇ ਸੂਬੇ ਨੂੰ ਕਿਵੇਂ ਤਰੱਕੀ ਤੇ ਲੈ ਕੇ ਜਾਣਾ ਹੈ ਆਪਣੇ ਕੋਲੇ ਐਗਰੀਕਲਚਰ ਇੱਕ ਲਿਮਿਟ ਹੈ ਐਗਰੀਕਲਚਰ ਤੋਂ ਹੁਣ 60 ਕੁਇੰਟਲ ਦੇ ਬਾਅਦ 70 ਕੁਇੰਟਲ ਹੋ ਜਾਉ ਮੰਨ ਹੋ ਜਾਊਗਾ 90 ਮੰਨ ਹੋ ਜਾਊਗਾ 90 ਦੇ ਬਾਅਦ ਹੋਰ ਸਾਇੰਟਿਫਿਕ ਅਗੇ ਚੋਨਾ 100 ਮੰਨ ਹੋ ਜਾਊਗਾ ਇਹ ਤੋਂ ਬਾਅਦ ਕਿੰਨਾ ਕੁ ਜਾਊਗਾ ਸੋ ਪਹਿਲੀ ਗੱਲ ਹੈ ਜਦੋਂ ਮੈਨੂੰ ਯਾਦ ਹੈ ਜਦੋਂ ਮੈਂ ਪਹਿਲੀ ਵਾਰ ਸਰਕਾਰ 'ਚ ਆਇਆ ਮੈਂ ਵੱਡੇ ਬਾਦਲ ਸਾਹਿਬ ਕੋਲੇ ਬੈਠਿਆ ਤੇ ਅਸੀਂ ਬਹਿ ਕੇ ਅਸੀਂ ਦੇਖਿਆ ਕਿ ਆਪਣੇ 'ਚ ਕਮੀਆਂ ਕੀ ਐ ਤੇ ਸਟਰੈਂਥਸ ਕੀ ਐ ਜੋ ਕਮੀਆਂ ਦੇਖਿਆ ਕਿ ਆਪਾਂ ਜਮਾ ਲੈਂਡਲੌਕਡ ਐ ਫਿਰ ਇਹ ਲਾਜ ਕੀ ਐ ਦੁਨੀਆ ਨਾਲ ਕਨੈਕਟੀਵਿਟੀ ਚਾਹੀਦੀ ਐ ਜੇ ਜੇ ਸਮੁੰਦਰ ਨਹੀਂ ਐ ਤਾਂ ਉਹ ਹਵਾਈ ਜਾ ਬਣਾ ਐਡੇ ਬਣਾ ਲੋ ਜਿਹੜੀਆਂ ਸਰਕਾਂ ਪਲਾਨ ਹੋਈਆਂ ਸੀ ਉਹ ਉਸ ਨਜ਼ਰੀਏ ਨੂੰ ਦੇਖ ਕੇ 에어ਪੋਰਟ ਤੇ ਸੀ ਉਹ ਉਸ ਤੋਂ ਅਸੀਂ ਬਹਿ ਕੇ ਪਲਾਨ ਕੀਤੇ ਸੀ ਹੁਣ ਆਪਾਂ ਇਨਵੈਸਟਮੈਂਟ ਦੀ ਗੱਲ ਕਰਦੇ ਹਾਂ ਕਿੰਡਸਟਰੀ ਪੰਜਾਬ ਚ ਹੈ ਇੰਡਸਟਰੀ ਕਿਉਂ ਹੋਊਗੀ ਪਹਿਲੇ 30 40 ਸਾਲ ਪਹਿਲੇ ਹੁੰਦਾ ਸੀ ਲਾਇਸੈਂਸ ਰਾਜ ਜੇ ਤੁਹਾਡੇ ਕੋਲ ਲਾਇਸੈਂਸ ਸਰਕਾਰ ਦਿੰਦੀ ਹੁੰਦੀ ਸੀ ਜਿਹਦੇ ਸੂਬੇ ਨੂੰ ਲਾਇਸੈਂਸ ਮਿਲ ਜਾਂਦਾ ਸੀ ਇੰਡਸਟਰੀ ਭੱਜ ਕੇ ਉੱਥੇ ਜਾਂਦੀ ਸੀ ਕੋਨ ਲਾਇਸੈਂਸ ਰਾਜ ਨਹੀਂ ਹੈ ਜਿੱਥੇ ਜੀਕ ਉਹ ਇੰਡਸਟਰੀ ਵਾਲਾ ਕਰਦਾ ਹੈ ਉੱਥੇ ਉਹ ਜਾਂਦਾ ਹੈ ਉਹਦੇ ਮਨਮੰਦਾ ਹੈ ਉਹ ਕੀ ਆਊਗਾ ਪੰਜਾਬ ਕੋਲ ਇੰਡਸਟਰੀਸ ਲਾਊਗਾ ਕਿ ਤੁਸੀਂ ਕੀ ਦਿਓਗੇ ਆਪਾਂ ਕਹਿੰਨੇ ਆਹ ਵੀ ਫ੍ਰੀ ਆਹ ਵੀ ਫ੍ਰੀ ਆਹ ਵੀ ਫ੍ਰੀ ਥੋੜੀ ਚਿੱਠੀ ਲੈ ਕੇ ਉਹ ਹਰਿਆਣੇ ਚਲੇ ਜਾਊਗਾ ਉਹ ਕਹਿੰਦੇ ਪੰਜਾਬ ਵਾਲੇ ਆਹ ਕਹਿੰਦੇ ਆ ਤੁਸੀਂ ਦੱਸੋ ਕੀ ਦਿਓਗੇ ਦੋਨਾਂ ਦੀ ਚਿੱਠੀ ਲੈ ਕੇ ਤੀਜੇ ਕੋਲ ਚਲੇ ਜਾਂਦਾ ਜਿੱਥੇ ਸਭ ਤੋਂ ਵਧੀਆ ਜਿਹੜਾ ਸਾਰਾ ਕੁਝ ਦੇਣ ਦੇਣ ਨੂੰ ਦੇਰ ਆਏਗਾ ਅਸੀਂ ਕਹਿੰਨੇ ਉੱਥੇ ਲਾ ਦਾਂਗੇ ਹੁਣ ਆਪਣੇ ਕੋਲ ਕੀ ਦੇਣ ਨੂੰ ਤਿਆਰ ਹੈ ਆਪਾਂ ਪੋਰਟ ਤੋਂ ਵੀ ਦੂਰ ਹੈ ਕਲਾ ਵਾਧ-ਵਾਧ ਬਿਜਲੀ ਕਰਦਾਂਗੇ ਮੁੱਕ ਹਸਤੀ ਕਰਦਾਂਗੇ ਹੋਰ ਆਪਣੇ ਕੋਲੇ ਨਾ ਉਹ ਜਿਹੜਾ ਦੇਖੂਗਾ ਇੰਡਸਟਰੀਲਿਸ ਉਹ ਦੇਖੂਗਾ ਯਾਰ ਮੈਂ ਮਾਲ ਲਿਆਉਣਾ ਹੈ ਰੌ ਮਟੀਰੀਅਲ ਆਉਣਾ ਕਿੱਥੋਂ ਆਊਗਾ ਤੇ ਐਕਸਪੋਰਟ ਕਰਨਾ ਉਹ ਕਿੱਥੇ ਜਾਊਗਾ ਸੋ ਆਪਣੀ ਜਿਹੜੀ ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਜਿਹੜੀ ਅੱਜ ਦੀ ਸਿਚੁਏਸ਼ਨ ਹੈ ਆ ਸਿਚੁਏਸ਼ਨ ਵਿੱਚ ਆਪਾਂ ਨੂੰ ਆਪਣੀ ਜਿਹੜੀ ਸਟਰੈਂਥ ਹੈ ਜਿਵੇਂ ਦੋ ਤਿੰਨ ਗੱਲਾਂ ਦੀ ਗੱਲ ਹੋਈ ਹੈ ਆਪਾਂ ਸਟਰੈਂਥ ਨੂੰ ਜ਼ਿਆਦਾ ਐਕਸਪਲੋਰ ਕਰੀਏ ਮੈਂ ਪੋਲੈਂਡ ਦੀ ਇੱਕ ਦੇਸ਼ ਹੈ ਪੋਲੈਂਡ ਉਹਦੀ ਗੱਲ ਕਰਨਾ ਚਾਹਣਾ ਹੈ ਪੋਲੈਂਡ ਜਿਵੇਂ ਆਪਣੇ ਵਰਗਾ ਹਸਾਬ ਹੈ ਉੱਥੇ ਐਗਰੀਕਲਚਰ ਸੇਟ ਸੀ 97% ਉਹਨਾਂ ਦਾ ਐਗਰੀਕਲਚਰ ਉਹ ਰੌ ਹੀ ਸੀ ਰੌਮਡ ਉਹਨਾਂ ਨੇ ਦੇਖਿਆ ਕਿ ਆਪਣੇ ਜਿੰਨਾ ਅਸੀਂ ਬਣਾਉਣੇ ਆ ਜਿਹੜਾ ਜਿਵੇਂ ਆਪਾਂ ਕੰਗ ਤੇ ਝੋਨਾ ਉਵੇਂ ਸਿਸਟਮ ਸੀ ਪ੍ਰੋਸੈਸਿੰਗ ਹਣੀ ਸੀ ਉਹਨੇ ਮਿਸ਼ਨ ਬਣਾ ਲਿਆ ਕਿ ਆਪਣੇ ਸਟੇਟ ਆਪਣੇ ਕੰਟਰੀ ਨੂੰ ਬਚਾਉਣ ਵਾਸਤੇ ਆਪਾਂ ਵੈਲਿਊ ਐਡੀਸ਼ਨ ਕਰਨ ਵਾਸਤੇ ਜੌਬ ਕਰੀਏਸ਼ਨ ਵਾਸਤੇ ਪ੍ਰੋਸੈਸਿੰਗ ਵਿੱਚ ਲੱਗিয়ে ਉਹਨਾਂ ਨੇ 20 ਸਾਲ ਲੱਗੇ ਉਹਨੂੰ 20 ਸਾਲ ਲੱਗੇ ਅੱਜ 97% ਜੋ ਉੱਥੇ ਚੀਜ਼ ਪ੍ਰੋਡਿਊਸ ਕਰ ਰਹੇ ਐ ਉਹ ਪ੍ਰੋਸੈਸ ਆਪ ਹੀ ਕਰਦੇ ਐ ਆਪ ਹੀ ਪ੍ਰੋਸੈਸ ਕਰਦੇ ਐ ਪ੍ਰੋਸੈਸ ਕਰਕੇ ਉਹ ਐਕਸਪੋਰਟ ਕਰਦੇ ਐ ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਹੈ ਇੰਡਸਟਰੀ ਜਿਵੇਂ ਤੁਸੀਂ ਕਹਿੰਦੇ ਕਿ ਆਊਗੀ ਕਿਉਂ ਆਊਗੀ ਕਿਵੇਂ ਆਊਗੀ ਇੰਡਸਟਰੀ ਉੱਥੇ ਆਉਂਦੀ ਹੈ ਜਿੱਥੇ এনवायरमेंट ਚੰਗਾ ਹੋਏ ਤੇ ਇਨਫਰਾਸਟ੍ਰਕਚਰ ਚੰਗਾ ਹੋਵੇ ਇਨਫਰਾਸਟ੍ਰਕਚਰ ਦਾ ਮਤਲਬ ਹੈ ਬਿਜਲੀ ਰੋਡ ਕਨੈਕਟੀਵਿਟੀ 에ਅਰ ਕਨੈਕਟੀਵਿਟੀ ਪੋਰਟ ਤਾਂ ਆਪਣੇ ਕੋਲ ਹੈ ਨਹੀਂ ਤੁਸੀਂ ਦੇਖਿਆ ਹੋਣਾ ਅਕਾਲੀ ਦਲ ਸਰਕਾਰ ਨੇ ਜ ਕਿਸਤੇ ਜੋਰ ਲਾਇਆ ਇਨਫਰਾਸਟ੍ਰਕਚਰ ਤੇ ਕਾਈ ਇਨਵੈਸਟਮੈਂਟ ਆਉਗੀ ਜੇ ਸੜਕਾਂ ਚੰਗੀਆਂ ਹੋਣ ਤੇ ਬਿਜਲੀ 24 ਘੰਟੇ ਹੋਏ ਤੇ ਤੁਹਾਡੇ ਹਵਾਈ ਅੱਡੇ ਨਾਲ ਕਿਤੇ ਮਰਜ਼ੀ ਜਾਓ ਅੱਜ ਮੁਹਾਲੀ ਜਿਹੜਾ ਬਣਿਆ ਨਾ ਡਵੈਲਪ ਹੋਇਆ ਉਹਦਾ ਬਹੁਤ ਵੱਡਾ ਕਾਰਨ ਹੈ ਮੁਹਾਲੀ ਇੰਟਰਨੈਸ਼ਨਲ 에ਰਪੋਰਟ ਜਿਹੜਾ ਅਸੀਂ ਬਣਾਇਆ ਆਈਟੀ ਇੰਡਸਟਰੀ ਉੱਥੇ ਨਾਲ ਦੇ ਨਾਲ ਆ ਗਈ ਦੂਜੀ ਵੱਡੇ ਵੱਡੇ ਕੰਪਨੀਆਂ ਨਾਲ ਦੇ ਨਾਲ ਆ ਗਈਆਂ ਕਿਉਂਕਿ 에ਅਰ ਕਨੈਕਟੀਵਿਟੀ ਹੋ ਗਈ ਓਵੇਂ ਰੋਡ ਕਨੈਕਟੀਵਿਟੀ ਜਿਹੜਾ ਅੱਜ ਅਸੀਂ ਮੈਨੂੰ ਯਾਦ ਹੈ ਮੈਂ ਤੇ ਵੱਡੇ ਬਾਲਸ ਬੈਠੇ ਸੀ ਘੰਟੇ ਦੇ ਅੰਦਰ ਅੰਦਰ ਅਸੀਂ ਫੈਸਲਾ ਕਰ ਲਿਆ ਕਿ ਹਰ ਜ਼ਿਲ੍ਹੇ ਨੂੰ ਚੰਡੀਗੜ੍ਹ ਨਾਲ ਫੋਰ ਲੇਨ ਦਾ ਐਕਸਪ੍ਰੈਸ ਵੇ ਨਾਲ ਜੋੜਨਾ ਹੈ ਤੇ ਨਾਲ ਦੇ ਨਾਲ ਅਸੀਂ ਪਲੈਨਿੰਗ ਕਰਕੇ ਦੇਖੋ 5 ਸਾਲ ਦੇ ਅੰਦਰ ਜੋੜ ਦਿੱਤਾ ਸਾਰੇ ਹਾਈਵੇ ਨੈਟਵਰਕ ਨਾਲ ਹੁਣ ਉਸ ਨੈਟਵਰਕ ਨੂੰ ਦੇਖ ਕੇ ਜਦੋਂ ਬਾਹਰਲੇ ਆਉਂਦੇ ਇਨਵੈਸਟਰ ਹੁਣ ਆਪਣੇ ਅੱਜ ਦੇ ਸੀਐਮ ਗਏ ਸੀ ਅਬ ਅਬ ਬੰਬਈ ਇਨਵੈਸਟਮੈਂਟ ਲੈਣ ਵਾਸਤੇ ਭਗਵੰਦ ਮਾਨ ਕੀ ਕਹਿੰਦਾ ਸੀ ਸਾਡੇ ਬਿਜਲੀ ਸਰਪਲਸ ਹੈ ਜੀ ਸਾਡੇ ਹਾਈਵੇ ਸੜਕ ਬੈਸਟ ਹੈ ਸਾਡੇ 에ਅਰਪੋਰਟ ਇਹਦੇ ਹੈ ਗੱਲ ਦਾ ਉਹੀ ਗੱਲ ਕਰ ਰਿਹਾ ਨਾ ਤਿੰਨੇ ਚੀਜ਼ਾਂ ਦੀ ਕਿ 에ਅਰਪੋਰਟ ਰੋਡ ਆ ਜਿਹੜੇ ਚੀਜ਼ਾਂ ਤੇ ਜਿਹੜਾ ਮੈਂ ਫੋਕਸ ਮੈਂ ਕਲੀਅਰ ਹੈ ਫੂਡ ਪ੍ਰੋਸੈਸਿੰਗ ਇਸ ਦਾ ਬੇਨ ਫੋਕਸ ਆਪਣਾ ਸਟੇਟ ਦਾ ਹੋਣਾ ਚਾਹੀਦਾ ਐਂਡ ਸਮਾਲ ਐਂਡ ਸਮਾਲ ਐਂਡ ਮਾਈਕਰੋ ਇੰਡਸਟਰੀ ਕਿਉਂਕਿ ਅਸਲੀ ਵੱਡੀ ਜਿਹੜੀ ਫੈਕਟਰੀ ਆ ਨਾ ਅੱਜ ਕੱਲ ਟੈਕਨੋਲੋਜੀ ਇੰਨੀ ਆ ਗਈ ਭਾਵੇਂ ਤੁਸੀਂ ਪੰਜ ਗੱਡੀਆਂ ਦੇ ਫੈਕਟਰੀ ਲਾ ਲਓ ਕਾਰ ਦੀ ਮਤਲਬ ਦਾ ਹਜ਼ਾਰ ਬੰਦੇ ਰੱਖਣਗੇ ਬਾਕੀ ਸਾਰੇ ਰੋਬੋਟਸ ਰੋਬੋਟਸ ਹੈ ਅਸਲੀ ਜੌਬ ਕ੍ਰੀਏਸ਼ਨ ਹੈ ਐਂਸਿਲਰੀ ਤੇ ਮਾਈਕਰੋ ਤੇ ਮੀਡੀਅਮ ਇੰਡਸਟਰੀ ਦੇ ਵਿੱਚ ਸੋ ਜਿਹੜੀ ਮੈਂ ਜਿਹੜੀ ਕਹਿਣਾ ਚਾਹਣਾ ਕਿ ਜੇ ਤੁਸੀਂ ਪਿਛਲੇ 40 ਸਾਲ ਦਾ ਪਿਛਲੇ 40 ਸਾਲ ਨੂੰ ਦੇਖੀਏ ਜਿਆਦਾ ਦੂਰ ਨਹੀਂ ਪਿਛਲੇ 40 ਸਾਲ ਹੀ ਦੇਖ ਲਈਏ ਜਿੱਦੋਂ ਪੰਜਾਬ ਵਿੱਚ ਟਰਾਂਸਫਾਰਮੇਸ਼ਨ ਆਈ ਹੈ ਮੈਨੂੰ ਯਾਦ ਆ ਜਦੋਂ ਮੈਂ ਛੋਟਾ ਹੁੰਦਾ ਸੀ ਬਾਦਲੋਂ ਬਠਿੰਡੇ ਤੱਕ ਸੜਕ ਨਹੀਂ ਹੁੰਦੀ ਸੀ ਮੈਂ ਜਦੋਂ ਪਰਦਾ ਹੁੰਦਾ ਸੀ ਬਠਿੰਡੇ ਜਾਂਦਾ ਹੁੰਦਾ ਸੀ ਉੱਠ ਦੀ ਗੱਡੀ ਤੇ ਜਾਂਦਾ ਹੁੰਦਾ ਸੀ ਮੇਰੇ ਆਪਣੇ ਟਾਈਮ ਦੇ ਵਿੱਚ ਦੇਖ ਲਓ 40 45 ਟਿੱਬੇ ਹੁੰਦੇ ਸੀ ਜੇ ਸੜਕ ਸੀ ਬਠਿੰਡੇ ਤੋਂ ਡੱਬ ਵਾਲੀ ਡੱਬ ਵਾਲੀ ਤੋਂ ਉੱਤੋਂ ਆਉਂਦੀ ਸੀ ਟਿੱਬੇ ਹੁੰਦੇ ਸੀ ਕਿਸੇ ਦਹਿਰਾ ਵੀ ਨਹੀਂ ਦਖਦੀਆਂ ਕਸੀਆਂ ਵੀ ਨਹੀਂ ਦਖਦੀਆਂ ਅੱਜ ਦੀ ਟਰਾਂਸਫਾਰਮੇਸ਼ਨ ਆਈ ਹੈ ਪਿਛਲੇ 50 ਸਾਲਾਂ ਚਾਹੀਏ ਜਿਹੜੇ ਆਪਣੇ ਪੰਜਾਬ ਵਿੱਚ ਐਨ ਉਹਨਾਂ ਦਾ ਆਰਕੀਟੈਕਟ ਕੌਣ ਹੈ ਆ ਟਰਾਂਸਫਾਰਮੇਸ਼ਨ ਦਾ ਇਜ਼ ਅਕਾਲੀ ਦਲ ਜਿਹੜਾ ਆਪਾਂ ਆਪਾਂ ਪੋਜ਼ਿਟਿਵ ਜਿਹੜੀ ਗੱਲ ਹੈ ਆਪਣੀ ਕੌਮ 'ਚ ਇੱਕ ਕਮੀ ਹੈ ਆਪਣੀ ਕੌਮ 'ਚ ਇੱਕ ਕਮੀ ਹੈ ਆਪਾਂ ਭੰਡ ਦੇ ਇੱਕ ਦੂਜੇ ਨੂੰ ਬਹੁਤ ਨੈਗੇਟਿਵਿਟੀ ਦੂਜੇ ਦੇ ਖਲਾਫ ਜਿਹੜੀ ਪੋਜ਼ਿਟਿਵ ਗੱਲ ਤਾਂ ਕਰਨੀ ਨਹੀਂ ਨੈਗੇਟਿਵ ਗੱਲ ਦੇ ਮਗਰ ਆਪ ਪੈ ਜਾਣਾ ਜਿੰਨੀ ਰੋਡ ਨੈਟਵਰਕ ਹੈ ਜਿੰਨਾ ਪਾਵਰ ਨੈਟਵਰਕ ਹੈ ਕਿੰਨਾ 에ਅਰ ਨੈਟਵਰਕ ਹੈ ਸਾਰਾ ਹੀ ਇਰੀਗੇਸ਼ਨ ਨੈਟਵਰਕ ਹੈ ਬਹੁਤ ਵੱਡਾ ਰੋਲ ਸ਼ੋਮਨੀ ਕਾਲੀਦਲ ਦਾ ਹੈ ਆਪਣੇ ਸਟੇਟ ਵਿੱਚ ਆ ਤੁਸੀਂ 40 ਸਾਲਾਂ ਚ ਤਕਰੀਬਨ 10 ਸਾਲ ਕਾਂਗਰਸ ਦਾ ਰਾਜ ਆਇਆ ਹੈ ਕੈਪਟਨ ਸਾਹਿਬ ਮੁੱਖ ਮੰਤਰੀ ਰਿਹਾ ਹੈ ਮੈਨੂੰ ਲੱਗਦਾ ਇੱਕ ਚੀਜ਼ ਨਹੀਂ ਤੁਸੀਂ ਗਿਣਾ ਸਕਦੇ ਸੀ ਹੁਣ ਆ ਵੀ ਆਇਆ ਹੈ ਬੇਸਿਕਲੀ ਪ੍ਰੋਬਲਮ ਕੀ ਹੈ ਜਿਹੜੀ ਮੈਂ ਜਿਸ ਸਾਰੇ ਬੁਧੀਜੀ ਬੈਠੇ ਸੀ ਮੈਂ ਕਹ ਰਿਆ ਸੀ ਡੈਮੋਕ੍ਰੇਸੀ ਦਾ ਫਾਇਦਾ ਵੀ ਹੁੰਦਾ ਹੈ ਤੇ ਨੁਕਸਾਨ ਵੀ ਹੁੰਦਾ ਹੈ ਡੈਮੋਕ੍ਰੇਸੀ ਵਿੱਚ ਆਪਾਂ ਕਿਤੇ ਕਿਤੇ ਉਸ ਲੀਡਰ ਨੂੰ ਚੁਣ ਲੈਨੇ ਆ ਜਿਹਦਾ ਨਾ ਕੋਈ ਵਿਜਨ ਆ ਨਾ ਪਲੈਨਿੰਗ ਆ ਉਹਨ ਪਦ ਜਿਹਦੇ ਮਿਸ਼ਨ ਨਾਲ ਨਹੀਂ ਆਉਂਦਾ ਮੈਂ ਸਟੇਟ ਨੂੰ ਅੱਗੇ ਲੈ ਕੇ ਜਾਣਾ ਹੈ ਕੈਪਟਨ ਸਾਹਿਬ ਬਣੇ ਮੁੱਖ ਮੰਤਰੀ ਆਰਾਮ ਕਰਨ ਵਾਸਤੇ ਤੁਸੀਂ ਦੇਖੋ ਪਹਿਲਾ ਟਨਿਓਰ ਲੈ ਲਓ ਜਾਂ ਦੂਜਾ ਟਨਿਓਰ ਲੈ ਲਓ ਕਲਾ ਫਾਰਮ ਹਾਊਸ ਬਣਾਇਆ ਉਹਨਾਂ ਨੇ ਤੇ ਬਸ ਨਾ ਨਿਕਲੇ ਨਾ ਗਏ ਨਾ ਮਿਲੇ 5 ਸਾਲ 10 ਸਾਲ ਪਹਿਲੇ 5 ਸਾਲ ਉਹਦੇ ਬਾਅਦ ਹੁਣ ਆ ਬਦਲਾ ਆਇਆ ਤੇ ਉਹ ਬਦਲਾ ਵੀ ਕੋਈ ਟੈਨਸ਼ਨ ਨਹੀਂ ਉਹਨੂੰ ਕੋਈ ਫਿਕਰ ਨਹੀਂ ਮੈਂ ਜੇ ਫਿਕਰ ਦੇਖਿਆ ਮੈਂ ਵੱਡੇ ਬਾਲ ਸਾਹਿਬਾ ਸਿਰ ਬਿਠੇ ਕਰਕੇ ਨਹੀਂ ਕਹ ਰਿਹਾ ਜਿਵੇਂ ਮੈਂ ਫਿਕਰ ਦੇਖਿਆ ਤਾਂ ਉਹਨਾਂ ਦੇ ਮਨ 'ਚ ਮੈਂ ਦੇਖਿਆ ਜਦੋਂ ਰਾਤ ਨੂੰ ਲੱਗੇ ਦਿਨੇ ਉਹ ਸੋਚਦੇ ਰਹਿੰਦੇ ਸੀ ਕੀ ਕੀ ਕਰਨਾ ਕੀ ਕੀ ਕਰਨਾ ਜਿੰਨਾ ਤੱਕ ਉਹ ਲੀਡਰ ਕੋਲ ਦਾ ਮਨ 'ਚ ਫਿਕਰ ਨਾ ਹੋਏ ਆਪਣੇ ਸੂਬੇ ਦਾ ਪੈਸ਼ਨ ਨਾ ਹੋਏ ਸਾਰੀ ਚੀਜ਼ ਪੈਸ਼ਨ ਵਾਲਾ ਹੈ ਅੱਛਾ ਇੱਕ ਹੋਰ ਗੱਲ ਹੈ ਜਿਵੇਂ ਮੈਂ ਕਿਹਾ ਪੈਸੇ ਦੀ ਲੋੜ ਹੀ ਨਹੀਂ ਹੁੰਦੀ ਤੁਹਾਡੇ ਕੋਲੇ ਆਈਡੀਆਜ਼ ਚਾਹੀਦੇ ਐ ਪੈਸਾ ਆਈਡੀਆਜ਼ ਦੇ ਮਗਰ-ਮਗਰੀ ਆਉਂਦਾ ਹੈ ਹੁਣ ਹਾਈਵੇ ਬਣਾਉਣੇ ਆ ਤੁਹਾਡੇ ਕੋਲੇ ਆਪਣੇ ਕੋਲੇ ਪੈਸੇ ਨਹੀਂ ਤੁਸੀਂ ਤਾਂ ਆਈਡੀ ਅੱਜਕੱਲ ਆਈ ਪਲਾਨਿੰਗ ਤੁਸੀਂ ਕਰੋ ਤੇ ਮਗਰਮ ਇਨਵੈਸਟਮੈਂਟ ਆਈ ਨਹੀਂ ਪਾਵਰ ਪਲਾਂਟ ਚ ਅਸੀਂ ਕੀ ਹੈ ਸਭ ਤੋਂ ਸਸਤੇ ਪਾਵਰ ਪਲਾਂਟ ਇੰਡੀਆ ਵਿੱਚ ਲਾਏ ਗਏ ਤੋਂ ਕਾਲੀ ਦਲ ਦੀ ਸਰਕਾਰ ਨੇ ਲਾਏ ਆ ਜਿਹੜੇ ਕਹਿੰਦੇ ਸੀ ਇਨਕੁਆਰੀ ਕਰਾਵਾਂਗੇ ਇਨਕੁਆਰੀ ਕਿਉਂ ਨਹੀਂ ਕਰਾਉਂਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਹੁਣ ਚੁੱਪ ਕਿਉਂ ਹੋ ਜਾਂਦੇ ਸੋ ਜਿਹੜੀ ਹੈ ਜਿਹੜੀ ਮੈਂ ਕਹਿਣਾ ਚਾਹਣਾ ਦੋ ਤਿੰਨ ਗੱਲਾਂ ਮੈਂ ਤਾਂ ਇੱਕ ਜਿਹੜਾ ਲੀਡ ਕਰੂਗਾ ਸਿੰਗਾਪੁਰ ਬਣਾਇਆ ਇਕੱਲੇ ਇੱਕ ਬੰਦੇ ਨੇ ਦੁਬਈ ਜਿੱਥੇ ਤੇਲ ਵੀ ਨਹੀਂ ਆ ਆ ਜਿਹੜਾ ਸ਼ੇਖ ਹੁਣ ਕਿੰਗ ਹੈ ਇਹਨੇ ਖੜਾ ਕੀਤਾ 30 ਸਾਲ ਪਹਿਲੇ 40 ਸਾਲ ਪਹਿਲੇ ਤੁਸੀਂ ਦੁਬਈ ਜਾਂਦੇ ਸੀ ਨਾ ਉੱਥੇ ਤੁਸੀਂ ਕੁਝ ਨਹੀਂ ਹੁੰਦਾ ਸੀ ਮਨ ਲਾ ਜਿਹੜਾ ਗਏ ਆਉਣੇ ਕੁਝ ਵੀ ਨਹੀਂ ਹੁੰਦਾ ਸੀ ਦੁਬਈ ਚ ਅੱਜ 40 ਸਾਲ ਚ ਇੱਕ ਬੰਦੇ ਨੇ ਅੱਜ ਜਿਹੜੀ ਇੰਡੀਆ ਦੀ ਸਿਚੁਏਸ਼ਨ ਹੈ ਤੁਸੀਂ ਇੰਡੀਆ ਦੀ ਸਿਚੁਏਸ਼ਨ ਕੀ ਹੈ ਇੱਥੇ ਨੰਬਰ ਗੇਮ ਆ ਗਈ ਹੈ ਦੇਸ਼ ਵਿੱਚ ਜਿਹਦੇ ਐਮਪੀ ਜ਼ਿਆਦੇ ਉਹਦੀ ਬੋਲ ਬੱਲਾ ਅੱਜ ਤੁਸੀਂ ਜਿੰਨੀ ਇਨਵੈਸਟਮੈਂਟ ਹੈ ਦੇਸ਼ ਵਿੱਚ ਕੱਲੀ ਦੋ ਜਗ੍ਹਾ ਜਾਰੀ ਹੈ ਯੂਪੀ ਜਾਂ ਗੁਜਰਾਤ ਕੋਈ ਹੁੰਦਾ ਫੈਕਟਰੀ ਲਾਉਣ ਮੋਦੀ ਸਾਹਿਬ ਨੇ ਜਹਾਜ ਚੱਕਣਾ ਤੇ ਗੁਜਰਾਤ यूपी ਕਿਉਂਕਿ 80 एमपी ਆਉਣੇ ਆ ਤੁਸੀਂ ਜਾ ਕੇ ਦੇਖੋ ਕਿੰਨਾ ਫੰਡ ਜਾ ਰਿਹਾ ਗਵਰਨਮੈਂਟ ਆਫ ਇੰਡੀਆ ਦਾ ਜਿਹੜੀ ਡੈਵਲੂਸ਼ਨ ਦੀ ਗੱਲ ਕਰ ਰਿਹਾ ਚੀਮਾ ਸਾਹਿਬ ਤੁਸੀਂ ਗੱਲ ਕੀਤੀ ਸੀ ਆਪਾਂ ਨੂੰ ਜਿਹੜੇ ਟੈਕਸ ਜੀਐਸਟੀ ਇਕੱਠਾ ਹੋ ਕੇ ਜਾਂਦਾ ਉੱਥੇ ਤੇ ਸੈਂਟਰ ਕੋਈ ਆਪਣੇ ਉਹ ਸੈਂਟਰਲ ਜੀਐਸਟੀ ਤੋਂ ਕੋਈ ਡੈਵਲੂਸ਼ਨ ਵਾਸਤੇ ਭੇਜਦਾ ਹੁੰਦਾ ਸਟੇਟਾਂ ਨੂੰ ਦੇਣ ਵਾਸਤੇ ਫਾਰਮੂਲਾ ਐਜਾ ਬਣਾਇਆ ਉਹਨਾਂ ਨੇ ਕਿ ਮਿਹਨਤ ਕਰਨ ਵਾਲਿਆਂ ਨੂੰ ਤਾਂ ਪੈਸਾ ਆਉਂਦਾ ਨਹੀਂ ਟੈਕਸ ਦੇਣਾਂ ਨੂੰ ਆਉਂਦਾ ਨਹੀਂ ਜਿਹੜੇ ਨਹੀਂ ਟੈਕਸ ਦਿੰਦੇ ਉਹ ਫਿਰ ਕਹਿੰਦੇ ਉਹ ਪੈਸਾ ਜਰਾ ਜਾਂਦਾ ਉੱਥੇ ਹੈ ਤੇ ਅੱਜ ਮੈਂ ਤੁਸੀਂ ਰਿਪੋਰਟ ਕਢਾ ਲਓ ਲੇਟੈਸਟ ਡੈਵਲੂਸ਼ਨ ਯੂਪੀ ਦੀ ਸਟੇਟ ਦਾ ਟੈਕਸ ਲੱਗ ਹੈ ਜਿਹੜਾ ਮੁਫਤ ਭੇਜਦਾ ਹੈ ਯੂਪੀ ਨੂੰ 1 ਲੱਖ ਕਰੋੜ ਤੋਂ ਜ਼ਿਆਦਾ ਸਾਲ ਦਾ ਹੈ 1 ਲੱਖ ਕਰੋੜ ਤੁਸੀਂ ਲੇਟੈਸਟ ਫਿਗਰ ਵੀ ਕਢਾ ਲਓ 1 ਲੱਖ ਕਰੋੜ ਤੇ ਆਪਾਂ ਨੂੰ ਆਉਂਦਾ ਮਸਾਂ 8-9000 ਕਰੋੜ ਡਿਵਲੂਸ਼ਨ ਤੋਂ ਤੇ ਉੱਥੇ 1 ਲੱਖ ਕਰੋੜ ਹਰ ਸਾਲ ਤੇ ਕਿਉਂਕਿ ਹੁਣ ਉੱਥੇ ਇਹਨਾਂ ਟਰਸਟ ਏਰੀਆ ਸਾਰਾ ਕੁਝ ਯੂਪ ਹੁਣ ਇੱਥੋਂ ਪੰਜਾਬ ਦੇ ਇੰਡਸਟ੍ਰੀਅਲਿਸਟ ਕਿਉਂ ਭੱਜਣ ਲੱਗ ਗਏ ਹੁਣ ਮੈਂ ਇੱਕ ਦਿਨ ਮੈਂ ਯੋਗੀ ਜੀ ਕੋਲੇ ਗਿਆ ਸੀ ਪੁੱnder ਸਾਹਿਬ ਕੁਝ ਵੀ ਨਾਲ ਸੀ ਮਿਲਣਾ ਤੰਦੂਮਨਾ ਸਾਹਿਬ ਵੀ ਨਾਲ ਸੀ ਅਸੀਂ ਕਿਉਂਕਿ ਉੱਥੇ ਆਪਣੇ ਕਿਸਾਨਾਂ ਦਾ ਸਿੱਖ ਕਿਸਾਨਾਂ ਦਾ ਮਸਲਾ ਸੀ ਅਸੀਂ ਉਹ ਮਸਲਾ ਹੱਲ ਜਾਨ ਵਾਸਤੇ ਗਏ ਅਸੀਂ ਅੰਦਰੋਂ ਦੇ ਘਰੋਂ ਨਿਕਲ ਕੇ ਬਾਹਰ ਗਏ ਸਾਰੇ ਪੰਜਾਬ ਦੇ ਲੁਧਿਆਣੇ ਵਾਲੇ ਇੰਡਸਟਰੀਜ਼ ਬਾਹਰ ਖੜੇ ਸੀ ਉਹ ਮੈਨੂੰ ਦੇਖ ਕੇ ਸਾਡੇ ਘਬਰਾ ਹਰਿਆਣੇ ਕਿ ਮੈਂ ਕਿਹਾ ਇੱਥੇ ਕੀ ਕਰੀ ਜਾਨੂੰ ਕਹਿੰਦਾ ਯੋਗੀ ਜਿਹੜਾ ਮੀਟਿੰਗ ਹੈ ਅਸੀਂ ਇੱਥੇ ਸ਼ਿਫਟ ਕਰ ਰਹੇ ਹਾਂ ਕਿਉਂ ਮੈਂ ਕਿਹਾ ਕਿਉਂ ਕਹਿੰਦੇ ਜੀ ਇੱਥੇ ਤਾਂ ਰਹਿਣਾ ਔਖਾ ਹੋਇਆ ਪਿਆ ਪੰਜਾਬ 'ਚ ਲਾਅ ਐਂਡ ਆਰਡਰ ਸਿਚੁਏਸ਼ਨ ਆ ਹੋਈ ਪਈ ਐ ਸੋ ਇਨਵੈਸਟਮੈਂਟ ਵਾਸਤੇ ਜੇ ਪੰਜਾਬ ਨੂੰ ਬਚਾਉਣਾ ਹੈ ਆਪਣੇ ਵਿੱਚ ਕਲੈਰਿਟੀ ਚਾਹੀਦੀ ਆ 5-6 ਚੀਜ਼ਾਂ ਦੀ ਇੱਕ ਐਸ ਸੂਬੇ ਦੀ ਅਗਵਾਈ ਕਿਹਨੂੰ ਦੇਣੀ ਹੈ ਜਿਹੜੀ ਤੁਹਾਡੇ ਸੂਚ ਜਿਹੜਾ ਬੰਦਾ ਵਿਜਨਰੀ ਹੋਏ ਫੋਕਸਡ ਹੋਏ ਜਿਹਦੇ ਵਿੱਚ ਪੈਸ਼ਨ ਹੋਏ ਪੰਜਾਬ ਨੂੰ ਅੱਗੇ ਲੈ ਜਾਂਦਾ ਹੈ ਸਭ ਤੋਂ ਜ਼ਰੂਰੀ ਇੱਕ ਮਨ ਮੈਨ ਇੱਕ ਬੰਦਾ ਹੁੰਦਾ ਹੈ ਜਿਹੜਾ ਮਾੜੀ ਕੰਪਨੀ ਨੂੰ ਪ੍ਰੋਫਿਟ 'ਚ ਲਿਆਉਂਦਾ ਹੈ ਤੇ ਇੱਕ ਬੰਦਾ ਹੈ ਜਹਾ ਹੁੰਦਾ ਨਕਮਾ ਜਿਹੜਾ ਪ੍ਰੋਫਿਟ ਵਾਲੀ ਕੰਪਨੀ ਨੂੰ ਜਮਾ ਡੋਬ ਦਿੰਦਾ ਸੋ ਪਹਿਲੇ ਤਾਂ ਲੀਡਰਸ਼ਿਪ ਦੂਜੀ ਗੱਲ ਜਿਹੜੀ ਰੀਜਨਲ ਪਾਰਟੀ ਹੈ ਮੋਸਟ ਇੰਪੋਰਟੈਂਟ ਜਿੰਨੇ ਵੀ ਧੱਕੇ ਤੁਸੀਂ ਗਰਾਏ ਆ ਪਾਣੀ ਦੇ ਹੋਏ ਕਿਸੇ ਕਿਤੇ ਆ ਸਾਰੇ ਧੱਕੇ ਨੈਸ਼ਨਲ ਪਾਰਟੀਆਂ ਨੇ ਕੀਤੇ ਆ ਭਾਵੇਂ ਪਾਣੀ ਦਾ ਉਹ ਨੈਸ਼ਨਲ ਪਾਰਟੀਆਂ ਦਾ ਤਾਂ ਰੀਜਨਲ ਪਾਰਟੀ ਦਾ ਫਰਕ ਹੀ ਹੈ ਜੋ ਇੰਦਰਾ ਗਾਂਧੀ ਨੇ ਕਹਿਣਾ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਦੇ ਉਹਦੇ ਕੋਈ ਮੁੱਖ ਮੰਤਰੀ ਹਿੰਮਤ ਨਹੀਂ ਸੀ ਕਿ ਪਿੱਛੇ ਹਟ ਜੇ ਹੁਣ ਜੋ ਕੇਜਰੀਵਾਲ ਨੇ ਕਹਿਣਾ ਭਗਵੰਤ ਮਾਨ ਕੋਈ ਕਹਿ ਸਕਦਾ ਉਵੇਂ ਜੋ ਬੀਜੇਪੀ ਦੇ ਭਾਈ ਕਮਾਂਡ ਨੇ ਕਹਿਣਾ ਉਹ ਇੱਥੋਂ ਦੇ ਯੂਨਿਟ ਕਹਣਗੇ ਅਸੀਂ ਆ ਇਕੱਲੇ ਜਿਹੜਾ ਜੇ ਕੋਈ ਪੰਜਾਬ ਦੇ ਜਦੋਂ ਗੱਲ ਹੋਈ ਸੀ ਨਾ ਪੰਜਾਬ ਦੇ ਮੁੱਦੇ ਉਤੇ ਇਕੱਲਾ ਕਿਉਂ ਕਾਲੀ ਦਲ ਬੋਲਦਾ ਹੈ ਕਿਉਂਕਿ ਕਾਲੀ ਦਲ ਵਾਸਤੇ ਪੰਕੱਲਾ ਪੰਜਾਬ ਹੈ ਨੈਸ਼ਨਲ ਪਾਰਟੀਆਂ ਦਾ ਇੰਟਰਸਟ ਬਹੁਤ ਉਹ ਦੇਖਣਗੇ ਹਰਿਆਣੇ ਨਾਲ ਕੀ ਅਸਰ ਹੋ ਜੇ Rajasthan ਨਾਲ ਹੁਣ ਪਾਣੀ ਵਾਸਤੇ ਆਪਾਂ ਕਹੀਏ ਵਾਪਸ ਲੜੀਏ ਕਿ ਸਾਨੂੰ Rajasthan ਦੇ ਪਾਣੀ ਨੂੰ ਬਸ ਪੈਸਾ ਦਿਓ ਜਾਂ ਸਾਨੂੰ ਵਾਪਸ ਕਰੋ ਕੱਲਿਆਸੀ ਕਹਿ ਸਕਾਂਗੇ ਨਾ ਕਾਂਗਰਸ ਕਹਿ ਸਕੂਗੀ ਨਾ ਦੂਜੇ ਪਾਰਟੀਆਂ ਕਹਿ ਸਕਣਗੇ ਕਿਉਂਕਿ ਇਸ ਨੂੰ ਨੇ ਰਾਜਸਥਾਨ ਸਾਡਾ ਉੱਡ ਜੂ ਕਮ ਸੋ ਇੰਪੋਰਟੈਂਟ ਰੀਜਨਲ ਜਿੱਥੇ ਜਿੱਥੇ ਰੀਜਨਲ ਪਾਰਟੀਆਂ ਬਹਿਗੀਆਂ ਸਟਰੋਂਗ ਉੱਥੇ ਉੱਥੇ ਰੀਜਨਲ ਐਸਪੀਰੇਸ਼ਨ ਵੀ ਸਟਰੋਂਗ ਰਹੀਆਂ ਉਹਨਾਂ ਦੀ ਪਾਵਰ ਵੀ ਰਹੀ ਹੈ ਜਿੱਥੇ ਰੀਜਨਲ ਪਾਰਟੀ ਕਮਜ਼ੋਰ ਹੋ ਗਈਆਂ ਉਹ ਸਿੱਧਾ ਕੰਟਰੋਲ ਨੈਸ਼ਨਲ ਪਾਰਟੀ ਸੋ ਇੱਕ ਲੀਡਰਸ਼ਿਪ ਕੌਣ ਲਗਵਾਏ ਕਰੂਗਾ ਰੀਜਨਲ ਪਾਰਟੀ ਨੂੰ ਸਟਰੈਂਥਨ ਕਰੋ ਤੇ ਪੰਜਾਬ ਸੂਬੇ ਵਿੱਚ ਜਿਹੜਾ ਕੋਈ ਲੀਡਰ ਹੋਊਗਾ ਜਾਂ ਰੀਜਨਲ ਪਾਰਟੀ ਹੋਊਗੀ ਉਹਦਾ ਇੰਟਰਸਟ ਹੀ ਹੋਣਾ ਸਭ ਤੋਂ ਵੱਡਾ ਇੰਟਰਸਟ ਹੋਣਾ ਹੈ ਕਿ ਆਪਣੇ ਸੂਬੇ ਵਿੱਚ ਇਨਫਰਾਸਟ੍ਰਕਚਰ ਬਣਾਇਆ ਜਾਏ ਆਪਣੇ ਸੂਬੇ ਵਿੱਚ ਗਰੋਥ ਹੋਏ ਕਿਉਂਕਿ ਉਹਦਾ ਸਾਰਾ ਕੁਝ ਨਿਰਭਰ ਉਸ ਕੰਮ ਤੇ ਹੁੰਦਾ ਹੈ ਇੱਕ ਜਿਹੜੀ ਵੱਡੀ ਹੁਣ ਕਮੀ ਆਪਣੇ ਦੇਸ਼ ਚ ਹੈਗੀ ਹੈ ਨੰਬਰ ਗੇਮ ਚ ਇੰਨਾ ਪੈ ਗਏ ਆ ਹੁਣ 12 13 ਐਮਪੀ ਹੈ 12 13 ਐਮਪੀ ਦਾ ਕੋਈ ਹੁਣ ਵੈਲਿਊ ਨਹੀਂ ਸਮਝਦੇ ਦੂਜੇ ਸੂਬਿਆਂ ਚ ਜਿੱਥੇ 80 ਸਾਰਾ ਕੰਮ ਹੀ ਉੱਥੇ ਹੁੰਦਾ ਸੋ ਮੇਰੇ ਕੋਲ ਕਈ ਕਾਫੀ ਗੱਲਾਂ ਕਰਨ ਵਾਲੀਆਂ ਸੀ ਪਰ ਕਿਉਂਕਿ ਬਹੁਤ ਜ਼ਰੂਰੀ ਮੈਂ ਦਿੱਲੀ ਪਹੁੰਚਣਾ ਮੇਰੇ ਕੋਲ ਕਈ ਪੁਰਾਣੇ ਸਾਡੇ ਪ੍ਰੋਗਰਾਮ ਦਿੱਤੇ ਸੀ ਮੈ ਹੁਣੀ ਡਰਾਈਵ ਕਰਨਾ ਸੋ ਮੈਂ ਕਨਕਲੂਡ ਕਰਨਾ ਚਾਹਣਾ ਹੈ ਵੇਖੋ ਬਹੁਤ ਵਧੀਆ ਡਿਸਕਸ਼ਨ ਹੋਇਆ ਪੰਜਾਬ ਨੂੰ ਬਚਾਉਣ ਵਾਸਤੇ ਇੱਕ ਤਾਂ ਪੰਜਾਬ ਵਿੱਚ ਪੋਜ਼ਿਟਿਵਿਟੀ ਹੋਣ ਦੀ ਲੋੜ ਹੈ ਆਪਾਂ 네ਗੇਟਿਵ ਬੜੇ ਬੰਦੇ ਆਪਾਂ 네ਗੇਟਿਵ ਕਿਸੇ ਸੂਬਾ ਆਪਣੇ ਕੋਈ ਕੋਈ ਸੂਬੇ ਦੇ ਲੋਕ ਆਪਣੇ ਸੂਬੇ ਨੂੰ ਬਦਨਾਮ ਨਹੀਂ ਕਰਦੇ ਜਿੰਨਾ ਪੰਜਾਬੀ ਆਪਣੇ ਸੂਬੇ ਨੂੰ ਬਦਨਾਮ ਕਰਦਾ ਆਪਣੇ ਤੋਂ ਵੱਧ ਨਸ਼ਾ ਗੋਆਚ ਹੈ ਆਪਣੇ ਤੋਂ ਵੱਧ ਨਸ਼ਾ ਮਹਾਰਾਸ਼ਟਰ ਚ ਹੈ ਆਪਣੇ ਤੋਂ ਵੱਧ ਨਸ਼ਾ ਹਰਿਆਣੇ ਚ ਹੈ ਭੁੰਦਰ ਸਾਹਿਬ ਨੂੰ ਤੁਸੀਂ ਯਾਦ ਭੁੰਦਰ ਸਾਹਿਬ ਉਹ ਬਾਈ ਇਲੈਕਸ਼ਨ ਹਰਿਆਣੇ ਆ ਕੀ ਗਏ ਸੀ ਅਸੀਂ ਕਈ ਸਾਲ ਦੀ ਗੱਲ ਹੈ ਉੱਥੇ ਫੀਮ ਭੁਖੀ ਓਪਨ ਹੈ ਰਾਸਤਾ ਚੱਲ ਜਾਓ ਓਪਨ ਹੈ ਨਸ਼ਾ ਵੱਧ ਆਪਣੇ ਤੋਂ ਹੈ ਪਰ ਆਪਣੇ ਸਾਰੇ ਲੱਗ ਗਏ ਪੰਜਾਬ ਨਸ਼ੇੜੀ ਹੈ ਜੀ ਸਾਡੀ ਜਮਾਨੀ ਨਸ਼ੇੜੀ ਹੈ ਜੀ ਅਸੀਂ ਨਸ਼ੇੜੀਆਂ ਸੀ ਕਰ ਕਰਕੇ ਇੰਨਾ ਬਦਨਾਮ ਕਰਤਾ ਕਿ ਦੁਨੀਆ ਵਿੱਚ ਹੁਣ ਆਪਣ ਸੋਚਦੇ ਕਿ ਸਿੱਖ ਜਿਹੜੇ ਹੈਗੇ ਜਿੱਥੇ ਰਹਿੰਦੇ ਹੋ ਸਾਰੇ ਨਸ਼ੇੜੀ ਹੈ ਮੈਂ ਜਦੋਂ ਬੰਬੇ ਗਿਆ ਸੀ ਇਨਵੈਸਟਮੈਂਟ ਲੈਣ ਵਾਸਤੇ ਸਨ ਫਾਰਮਾਂ ਕੰਪਨੀ ਹੈ ਵਰਲਡ ਇੰਡੀਆ ਦੀ ਸਭ ਤੋਂ ਬਿਗੇਸਟ ਫਾਰਮਰ ਕੰਸਰਟਿਕਲ ਕੰਪਨੀ ਹੈ ਉਦੇ ਚੇਅਰਮੈਨ ਕੋਲੇ ਬੈਠਾ ਜੀ ਮੈਨੂੰ ਕਹਿੰਦਾ ਕਿ ਫੈਕਟਰੀ ਤਾਂ ਲਾ ਦਾਂਗੇ ਜੀ ਪਰ ਉਥੇ ਲੇਬਰ ਮਿਲ ਜੂ ਸਾਨੂੰ ਕੰਮ ਕਰਨ ਵਾਸਤੇ ਮੈਂ ਕਿਹਾ ਕਿਉਂ ਕਹਿੰਦਾ ਮੈਂ ਅਸੀਂ ਦੇਖਿਆ ਕਿ ਸਪੜਿਆ ਕਿ ਸਾਰੇ ਨਸ਼ੇ ਕਰਦੇ ਆ ਚੇਅਰਮੈਨ ਆਫ ਸਨ ਫਾਰਮਰ ਕੰਪਨੀ ਬੰਬਈ ਜਿਹੜਾ ਵਿਚ ਇਜ਼ ਅ ਬਿਲੀਅਨ ਡਾਲਰ ਕੰਪਨੀ ਨੇ ਮੈਂ ਆਖ ਜ਼ਿਕਰ ਕੀਤਾ ਹੁਣ ਆਪਾਂ ਕਹਿਣ ਲੱਗੇ ਆਪਾਂ ਤਾਂ ਬਸ ਬਾਜੀ ਕਰਜ਼ਾਈ ਹੋ ਗਏ ਨੰਗ ਹੋ ਗਏ ਸਾਰੇ ਜਿਨੇ ਇਨਵੈਸਟਮੈਂਟ ਕਰਨੀ ਹੈ ਜਿਹਨੂੰ ਪਤਾ ਲੱਗਿਆ ਕਿ ਆਪ ਸੁਪਾ ਹੀ ਪਹਿਲਾਂ ਖਤਮ ਹੋਇਆ ਪਿਆ ਇਥੇ ਇਨਵੈਸਟਮੈਂਟ ਕਿਉਂ ਕਰਨ ਚੱਲੀਏ ਜਿਹੜੇ ਇੰਡਸਟਰੀਅਲਿਸਟ ਆ ਨਾ ਭਾਵੇਂ ਉਹਨਾਂ ਪੱਲੇ ਕੁਛ ਨਾ ਹੋਵੇ ਮਰਸੀਡੀਜ਼ ਗੱਡੀ ਰੱਖਣਗੇ ਉਹ ਕਿਉਂ ਉਹ ਕਿਉਂਕਿ ਕਿ ਬੈਂਕ ਕੋਲ ਜਾਣਗੇ ਨਾ ਬੈਂਕ ਮੈਨੇਜਰ ਦੇਖੂਗਾ ਯਾਰ ਗੱਡੀ ਤਾਂ ਵੱਡੀ ਆ ਪੈਸਾ ਕਾਫੀ ਹੋਣਾ ਹੈ ਦੇ ਕੋਲੇ ਭਾਵੇਂ ਆ ਜੇਬ ਖਾਲੀ ਹੋਏ ਲੋਨ ਦੇ ਦੂ ਜੇ ਤੁਸੀਂ ਟੁੱਟੀ ਜੀ ਮਰੂਤੀ ਤੇ ਜਾਓਗੇ ਕਹੋਗੇ ਸਾਨੂੰ ਇੰਨੇ ਕਰੋੜ ਚਾਹੀਦੇ ਤਾਂ ਬੈਂਕ ਮੈਨੇਜਰ ਦੇਖਣਗੇ ਤਾਂ ਇਹਨੂੰ ਦੇ ਨਹੀਂ ਲੋਨ ਦੀ ਸੋ ਪਹਿਲੇ ਆਪਾਂ ਆਪਣੇ ਵਿੱਚ ਪੋਜ਼ਿਟਿਵ ਲਈਏ ਮੈਂ ਨਾਲੇ ਮੇਰੇ ਨਾਲ ਕਨਵੈਸਟ ਵੀ ਰਹਿ ਗਏ ਡੈਟ ਦੋ ਕਿਸਮ ਦਾ ਡੈਟ ਹੁੰਦਾ ਹੈ ਪ੍ਰੋਡਕਟਿਵ ਡੈਟ ਤੇ ਨੋਨ ਪ੍ਰੋਡਕਟਿਵ ਡੈਟ ਅਕਾਲੀ ਦਲ ਦੇ ਟਿਨਯੌਰ ਚ ਅਸੀਂ ਪ੍ਰੋਡਕਟਿਵ ਡੈਟ ਲਿੱਤਾ ਸੀ ਮਤਲਬ ਉਹਦੇ ਨਾਲ ਇਨਫਰਾਸਟ੍ਰਕਚਰ ਬਣਾਇਆ ਸੀ ਅਸੀਂ ਜਿੰਨੀ ਇਨਫਰਾਸਟ੍ਰਕਚਰ ਬਣਿਆ ਭਾਵੇਂ ਸੀਵਰੇਜ ਦਾ ਕੰਮ ਹੈ ਭਾਵੇਂ ਫਲਾਈਓਵਰਸ ਹੈ ਸਾਰੇ ਪ੍ਰੋਡਕਟਿਵ ਡੈਟ ਨਾਲ ਉਹਦੇ ਨਾਲ ਕੀ ਹੋਇਆ ਪ੍ਰੋਡਕਟਿਵ ਡੈਟ ਲੋਨ ਨਾਲ ਜੀਡੀਪੀ ਗਰੋਥ ਹੋਈ ਜੀਡੀਪੀ ਗਰੋਥ ਦੀ ਸਾਡੀ ਗਰੋਥ ਰੇਟ ਤੁਸੀਂ ਸਾਡੇ ਟਾਈਮ ਤੋਂ ਦੇਖ ਲਓ ਤੇ ਹੁਣ ਦੇਖ ਲਓ ਤੇ ਜਿਹੜਾ ਡੈਟ ਟੂ ਜੀਡੀਪੀ ਰੇਸ਼ੋ ਗਿਨਿਆ ਜਾਂਦਾ ਜਦੋਂ 2007 ਸਾਡੀ ਸਰਕਾਰ ਸੀ 46% ਸੀ ਡੈਟ ਟੂ ਜੀਡੀਪੀ ਰੇਸ਼ੋ ਅਸੀਂ ਲਿਆ ਕੇ 5 ਸਾਲਾਂ 'ਚ 32% ਤੇ ਲੈ ਗਏ ਲਾਸਟ ਈਅਰ ਕਿਉਂਕਿ ਗਵਰਨਮੈਂਟ ਆਫ ਇੰਡੀਆ ਦੀ ਪਾਲਿਸੀ ਸੀ ਕਿ ਜਿਹੜਾ ਪਾਵਰ ਰਿਫਾਰਮਸ ਵਾਸਤੇ ਜਿਹੜਾ ਪਾ ਬਿਜਲੀ ਬੋਰ ਦਾ ਡੈਟ ਹੈ ਉਹ ਸਾਨੂੰ ਆਪਣੇ ਬੈਲੈਂਸ ਸ਼ੀਟ 'ਚ ਲੈਣਾ ਪਿਆ ਬਿਜਲੀ ਬੋਰ ਨੂੰ ਡੈਟ ਫ੍ਰੀ ਕਰਨ ਵਾਸਤੇ ਉਹ 올 ਇੰਡੀਆ ਦਾ ਸਕੀਮ ਸੀ ਕੋਨਸੈਂਟਿਵ ਹੁੰਦੇ ਸੀ ਉਹ ਇੱਕ ਹੋਰ ਡੈਟ ਇੱਕ ਆਪਣਾ 30 ਸਾਲ ਦਾ ਜਿਹੜਾ ਹਿਸਟੋਰਿਕ ਪਰਚੇਸ ਸਪੇਲ ਦਾ ਅਕਾਊਂਟ ਨਹੀਂ ਹੋਇਆ ਸੀ ਉਹਦੇ ਨਾਲ ਜਿਹੜੀ ਲਾਸਸ ਸੀ ਗਵਰਨਮੈਂਟ ਆਫ ਇੰਡੀਆ ਦੇ ਉਹ ਆ ਗਏ ਸਾਡੇ ਦੇ ਉੱਤੇ ਨਹੀਂ ਤਾਂ ਵੀ ਇਟ ਬੋਟ ਡਾਊਨ ਫਰਮ 46 ਟੂ 32 ਅੱਜ ਦੇਖੋ ਕਿੱਥੇ ਲੈ ਗਿਆ ਵਾਪਸ ਕਿਉਂਕਿ ਹੁਣ ਪੈਸਾ ਜਿਹੜਾ ਲੈ ਰਿਆ ਹੈ ਠੰਕਾਵਾਵਾਂ ਵਾਸਤੇ ਆ ਐਡਵਰਟਾਈਜ਼ਮੈਂਟ ਵਾਸਤੇ ਹਜ਼ਾਰ ਕਰੋੜ ਰੁਪਇਆ ਹੁਣ ਅਨਪ੍ਰੋਡਕਟਿਵ ਡੈਟ ਹੈ ਜਿਹੜਾ ਡੇਂਜਰਸ ਹੈ ਸਟੇਟ ਵਾਸਤੇ ਪ੍ਰੋਡਕਟਿਵ ਡੈਟ ਜੇ ਹੋਏ ਨਾ ਦੁਨੀਆ ਪੈਸੇ ਦੇ ਲੋਨ ਦੇ ਬਿਗੈਰ ਚੱਲਦੀ ਹੈ ਜਿਵੇਂ ਸਭ ਤੋਂ ਜ਼ਿਆਦਾ ਲੋਨ ਜੇ ਤੁਸੀਂ ਦੇਖੋਗੇ ਕਿਸੇ ਇਨਸਾਨ ਤੇ ਅੰਬਾਨੀ ਦੇ ਸਿਰ ਤੇ ਹੈ ਪਰ ਉਹ ਪ੍ਰੋਡਕਟਿਵ ਡੈਟ ਹੈ ਉਹ ਲੋਨ ਲੈ ਕੇ ਉਹ ਹੋਰ ਕੰਮ ਉਧਾਰਿਆ ਹੈ ਸੋ ਆਪਾਂ ਨੂੰ ਐਨਲਾਈਜ਼ ਕਰਨਾ ਚਾਹੀਦਾ ਹੈ ਆਪਣੇ ਸਟੇਟ ਦੀ ਸਿਚੁਏਸ਼ਨ ਤੇ ਮੈਂ ਕਹਿਣਾ ਚਾਹਣਾ ਪੋਜ਼ਿਟਿਵ ਰਹੀਏ ਲੀਡਰਸ਼ਿਪ ਸਹੀ ਚੂਸ ਕਰ ਲਈਏ ਪਾਰਟੀ ਸਹੀ ਚੂਸ ਕਰ ਲਈਏ ਜਿਹੜੀ ਆਪਣੇ ਸੂਬੇ ਦੀ ਹਮਦਰਦ ਹੈ ਤੇ ਇਨਫਰਾਸਟ੍ਰਕਚਰ ਤੇ ਜੋਰ ਲਾਈਏ ਤੇ ਇੰਡਸਟਰੀਅਲਾਈਜੇਸ਼ਨ ਫੂਡ ਪ੍ਰੋਸੈਸਿੰਗ ਤੇ ਜੋਰ ਲਾਈਏ ਤੇ ਮੈਂ ਕਹਿਣਾ ਵੀ ਹੈਵ ਅ ਫਿਊਚਰ